ਸ਼੍ਰੀ ਅਕਾਲ ਜੀ। ਵੀਡੀਓ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿੰਨਾ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪੰਜਾਬ ਐਮਐਸਬੀ ਚੋਣ ਨਤੀਜਿਆਂ ਵਿੱਚ ਏਏਪੀ ਉੱਭਰੀ ਜਾ ਖਤਰੇ ਦੀ ਘੰਟੀ। ਇਸ ਦੇ ਨਾਲ ਹੀ ਚੰਡੀਗੜ੍ਹ ਪੰਜਾਬ ਵਿੱਚ ਆਮ ਆਦਮੀ ਪਾਰਟੀ ਏਏਪੀ ਦੇ ਤਾਜ਼ਾ ਸਿਵਿਕ ਚੋਣ ਨਤੀਜੇ ਵਿੱਚ ਸੁਰਾਗ ਦਿੰਦੇ ਹਨ ਅਤੇ ਕਿ ਭਾਵੇਂ ਪਾਰਟੀ ਦੇ ਕੱਲ੍ਹ ਨਤੀਜਿਆਂ ਵਿੱਚ ਮਹੱਤਵਪੂਰਨ ਪ੍ਰਦਰਸ਼ਨ ਕੀਤਾ ਹੈ ਅਤੇ ਪਰ ਕੁਝ ਖਾਸ ਖੇਤਰਾਂ ਵਿੱਚ ਵੱਡੇ ਝਟਕੇ ਇਸ ਦੀ ਚੁਣਵੀਂ ਸਥਿਤੀ ਲਈ ਚਿੰਤਾ ਦਾ ਕਾਰਨ ਬਣ ਸਕਦੇ ਨੇ। ਇਸ ਤਰ੍ਹਾਂ ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਹਲਕੇ ਸੰਗਰੂਰ ਵਿੱਚ ਪਾਰਟੀ ਦੇ ਬਦਹਾਲੀ ਨੇ ਸਿਆਸੀ ਮਾਹਰਾਂ ਨੂੰ ਜ਼ਰੂਰ ਚਰਚਾ ਲਈ ਮਜਬੂਰ ਕੀਤਾ ਗਿਆ ਹੈ। ਇਸ ਦੇ ਮੁੱਖ ਨੁਕਤਾ ਸੰਗਰੂਰ 'ਚ ਝਟਕਾ। ਸੰਗਰੂਰ ਜੋ ਸੀਐਮ ਭਗਵੰਤ ਮਾਨ ਦੇ ਗੜ੍ਹ ਮੰਨਿਆ ਜਾਂਦਾ ਹੈ ਅਤੇ ਉੱਥੇ ਆਪ ਸਿਰਫ 7 ਸੀਟਾਂ ਜਿੱਤ ਕੇ ਹੀ ਸਕੇ ਹੋ ਅਤੇ ਕਾਂਗਰਸ ਨੇ 9 ਸੀਟਾਂ ਤੇ ਜਿੱਤ ਕੇ ਪਾਰਟੀ will ਵਿੱਚ ਚੋਣ ਪੇਸ਼ ਕਰ ਦਿੱਤੀ ਹੈ ਅਤੇ ਇਸ।